ਪਬਲਿਕ ਸਕੂਲ ਵਿਖੇ ਬੜੇ ਹਰਸ਼ੋ ਉਲਾਸ ਨਾਲ ਡਾਂਸ ਅਤੇ ਭੰਗੜਾ ਸਮਾਰੋਹ ਮਨਾਇਆ ਗਿਆ ਅਤੇ ਵਿਦਿਆਰਥੀਆਂ ਵੱਲੋਂ ਵੱਖ-ਵੱਖ ਪ੍ਰਦਰਸ਼ਨ ਕੀਤੇ ਗਏ। ਇਸ ਪ੍ਰੋਗਰਾਮ ਦਾ ਵਿਸ਼ੇਸ਼ ਪ੍ਰਸਾਰਣ ਸ਼ਨੀਵਾਰ ਅਤੇ ਐਤਵਾਰ Fastway ਫਿਲਮੀ ਚੈਨਲ ਨੰਬਰ 240 ਤੇ ਰਾਤ 8 ਵਜੇ ਕੀਤਾ ਜਾਵੇਗਾ। ਸਪਰਿੰਗਡੇਲ ਸਕੂਲ ਵੱਲੋਂ ਕੰਪਨੀ ਬਾਗ ਵਿਖੇ ਖੇਡਾਂ ਵਤਨ ਪੰਜਾਬ ਦੀਆਂ ਤਹਿਤ ਟੂਰਨਾਮੈਂਟ ਕਰਵਾਇਆ ਗਿਆ, ਜਿਸ ਵਿੱਚ ਬੱਚਿਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਇਸ ਮੌਕੇ ਸੈਕਟਰੀ ਇੰਦਰਜੀਤ ਸਿੰਘ ਕਿੰਦਰਾ, ਸੁਰਿੰਦਰ ਭਾਟੀਆ, ਸੁਮਿਤ ਕੋਹਲੀ ਸਮੇਤ ਕਈ ਲੋਕ ਮੌਜੂਦ ਸਨ।
ਅਸੀਂ ਖੇਡਾਂ ਵਤਨ ਪੰਜਾਬ ਦੀਆਂ ਕਰਵਾ ਰਹੇ ਹਾਂ ਤੇ ਮਹਾਰਾਜਾ ਰਣਜੀਤ ਸਿੰਘ ਟੈਨਿਸ ਅਕੈਡਮੀ ਹੈ ਤੇ ਅੱਜ ਅਸੀਂ ਅੰਡਰ 14 ਬॉयਜ਼ ਗਰਲਸ ਤੇ ਨਾਲੇ under 17 boys girls and under 21 ਕਰਾਇਆ ਤੇ ਨਾਲੇ ਅਸੀਂ ਕਰਾਇਆ ਮੈਨਸ ਅੰਡਰ 21 ਟੂ 30। ਉਹਦੇ ਵਿੱਚ ਸਾਡੇ ਬੱਚਿਆਂ ਨੇ ਕਾਫੀ ਅੱਛੇ ਰਿਜ਼ਲਟ ਲਿਆਂਦੇ ਨੇ। ਅੱਜ ਅਸੀਂ ਟੂਰਨਾਮੈਂਟ ਦੇ ਵਿੱਚ ਫਾਈਨਲ ਜਿਹੜੇ ਬੱਚੇ ਉਹਨਾਂ ਨੂੰ ਪ੍ਰਾਈਜ਼ ਫੰਕਸ਼ਨ ਕਰਵਾਇਆ ਹੈ। ਹਾਂਜੀ, ਅਸੀਂ ਬੱਚਿਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜ਼ਿਆਦਾ ਤੋਂ ਜ਼ਿਆਦਾ ਪਾਰਟੀਸਪੇਟ ਕਰੋ, ਗੇਮਾਂ ਖੇਲੋ ਤੇ ਅੱਛਾ ਫਿਜ਼ੀਕਲ ਫਿਟਨੈਸ ਕਰਨੀ ਬਹੁਤ ਜ਼ਰੂਰੀ ਹੈ ਨਾ, ਤੇ ਉਹ ਕਰੋ। ਅਦਰਵਾਈਜ਼ ਇਹ ਕੀ ਹੈ ਕਿ ਬੱਚੇ ਜ਼ਿਆਦਾ ਮੋਬਾਈਲ ਦੇ ਵਿੱਚ ਲੱਗੇ ਹੋਏ ਨੇ ਤੇ ਮੋਬਾਈਲ ਛੱਡੋ ਤੇ ਆਪਣਾ ਜ਼ਿਆਦਾ ਐਕਟੀਵਿਟੀ ਕਰੋ। ਫਿਊਚਰ ਵਿੱਚ ਵੀ ਬੜਾ ਕੰਮ ਆਉਂਦਾ ਇਸ ਚੀਜ਼ ਨੂੰ ਤੇ ਜਿੰਨਾ ਜ਼ਿਆਦਾ ਖੇਲਣਗੇ ਉਨਾ ਬੈਟਰ ਹੋ ਜਾਂਦਾ। ਹਾਂਜੀ, ਇੱਥੇ ਇਹਨਾਂ ਦੇ ਪ੍ਰੈਜ਼ੀਡੈਂਟ ਹੈਗੇ ਸੀਗੇ, ਰਿੱਕੀ ਜੀ ਹੈਗੇ ਨੇ ਇੱਥੇ, ਅੰਨਾ ਇੰਦਰਜੀਤ ਸਿੰਘ ਹੈਗੇ ਨੇ ਕਿੰਨਰਾ ਜੀ, ਉਹਨਾਂ ਨੇ ਪ੍ਰੈਜ਼ੀਡੈਂਟ ਕੀਤਾ। ਸਾਡੇ ਇੱਕ ਮਾਸਟਰ ਜੀ ਨੇ ਇੱਥੇ, ਬੜੇ ਲੈਜੈਂਡ ਹੈਗੇ, ਉਹ ਪੁਰਾਣੇ ਖਿਡਾ ਰਹੇ ਨੇ ਤੇ ਖੇਡ ਰਹੇ ਨੇ, ਉਹ ਹੈਗੇ ਸੀ ਨਾਲ ਤੇ ਨਾਲੇ ਇੱਥੇ ਸਕੂਲ ਦੇ ਟੀਚਰਸ ਵਗੈਰਾ ਆਏ ਹੋਏ ਸੀ ਸਾਰੇ।
ਡਿਪਟੀ।